ਪੁਲਿਸ ਵਾਲਿਆਂ ਦੀ ਗ੍ਰਿਫਤ ਵਿੱਚ ਆ ਰਹੇ ਇਹਨਾਂ ਮੁਲਜ਼ਮਾਂ ਨੂੰ ਤੁਸੀਂ ਧਿਆਨ ਨਾਲ ਦੇਖ ਲਵੋ, ਜਿਨ੍ਹਾਂ ਦੀ ਉਮਰ ਹਜੇ ਨੌਜਵਾਨੀ ਦੀ ਹੈ, ਪਰ ਇਹਨਾਂ ਦੇ ਵੱਲੋਂ ਇੱਕ ਅਜਿਹਾ ਕਾਂਡ ਕੀਤਾ ਗਿਆ ਹੈ ਜਿਸ ਤੋਂ ਬਾਅਦ ਹਰ ਪਾਸੇ ਦਹਿਸ਼ਤ ਮਚੀ ਹੋਈ ਹੈ। ਕਾਬਿਲੇ ਗੌਰ ਹੈ ਕਿ ਬੀਤੇ ਐਤਵਾਰ ਲੁਧਿਆਣਾ ਦੇ ਲੱਕੜ ਬਾਜ਼ਾਰ ਇਲਾਕੇ ਵਿੱਚ ਲੁੱਟ ਮਾਮਲੇ ਦੇ ਵਿੱਚ ਇਹਨਾਂ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਪਾਸੋਂ 70,000 ਰੁਪਏ ਦੀ ਨਕਦੀ ਅਤੇ ਗਹਿਣੇ ਬਰਾਮਦ ਕੀਤੇ ਗਏ ਨੇ। ਹੁਣ ਤੁਸੀਂ ਸੁਣ ਲਵੋ ਏਸੀਪੀ ਸਾਹਿਬ ਤੋਂ ਕਿ ਇਹਨਾਂ ਨੇ ਹਰਕਤ ਆਖਰ ਕੀ ਕੀਤੀ ਸੀ।
13 ਤਰੀਕ ਰਾਤ ਨੂੰ ਐਤਵਾਰ, ਪਿਛਲੇ ਐਤਵਾਰ, ਜਿਹੜਾ ਸਾਡੇ ਕੋਤਵਾਲੀ 'ਚ ਇੱਕ ਮਸ਼ੀਨਾਂ ਵਾਲਾ ਬਾਜ਼ਾਰ ਪੈਂਦਾ, ਜਿਹਦੇ 'ਚ ਇੱਕ ਜਿਹੜੇ ਵਪਾਰੀ ਸੀਗੇ ਬਾਊ ਜੀ, ਉਹਨਾਂ ਦੇ ਘਰ ਚਾਰ ਬੰਦਿਆਂ ਨੇ ਲੁੱਟ ਕੀਤੀ ਸੀਗੀ ਤੇ ਉਹਦੇ 'ਚ ਵਿੱਚ ਜਿਹੜੀ ਹੈਗੀ ਆ ਆਪਾਂ ਸਾਡੀ ਥਾਣਾ ਨੰਬਰ 1 ਦੀ ਪੁਲਿਸ ਟੀਮ ਨੇ ਬੜੀ ਡੂੰਘਾਈ ਨਾਲ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਜਿਹੜੇ ਚਾਰੋਂ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਉਹਨਾਂ ਦੇ ਚਾਰਾਂ ਦੀ ਅਰੈਸਟ ਪੈ ਚੁੱਕੀ ਹੈ। ਇਹਦੇ ਵਿੱਚ ਜਿਹੜਾ 70,000 ਰੁਪਇਆ ਕੈਸ਼ ਜਿਹੜਾ ਉਹਨਾਂ ਨੇ ਲੁੱਟ ਕੀਤਾ ਸੀ, ਕੁਝ ਉਹਨਾਂ ਨੇ ਖਰਚਦਾ ਸੀਗਾ, ਬਾਕੀ 70,000 ਕੈਸ਼, ਜਿਹੜੀ ਦੋ ਸੋਨੇ ਦੀ ਚੂੜੀਆਂ ਸੀਗੀਆਂ ਤੇ ਬਾਕੀ ਇੱਕ ਜਿਹੜਾ ਰਿੰਗ ਸੀਗੀ ਜਿਹੜੀ ਉਹਨਾਂ ਨੇ ਲੁੱਟ ਕੀਤੀ ਸੀਗੀ, ਉਹ ਸਾਰੀ ਸਾਡੀ ਪੁਲਿਸ ਪਾਰਟੀ ਵੱਲੋਂ ਬਰਾਮਦ ਕਰ ਲਿੱਤੀਆਂ ਗਈਆਂ ਨੇ। ਉਸ ਤੋਂ ਇਲਾਵਾ ਜਿਹੜੇ ਵੈਪਨ, ਦਾਤਰ ਵਗੈਰਾ ਜਾਂ ਹੋਰ ਹਥਿਆਰ ਜਿਹੜੇ ਉਹਨਾਂ ਕੋਲੋਂ ਯੂਜ਼ ਕੀਤੇ ਗਏ ਸੀਗੇ, ਉਹ ਵੀ ਜਿਹੜੇ ਹੈਗੇ ਦੋਸ਼ੀਆਂ ਕੋਲੋਂ ਬਰਾਮਦ ਕੀਤੇ ਜਾ ਚੁੱਕੇ ਨੇ। ਇਸ ਤੋਂ ਇਲਾਵਾ ਇਹਨਾਂ ਨੇ ਹੋਰ ਦੋ ਮੋਬਾਈਲ ਜਿਹੜੇ ਸਨੈਚ ਕੀਤੇ ਸੀਗੇ, ਉਹ ਵੀ ਆਪਣੀ ਪੁਲਿਸ ਪਾਰਟੀ ਨੇ ਟਰੇਸ ਕੀਤਾ। ਜਿਹੜੇ ਚਾਰੋਂ ਦੋਸ਼ੀ ਹੈਗੇ ਨੇ, ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਇਸ ਤੋਂ ਇਲਾਵਾ ਇਹਨਾਂ ਨੇ ਜੇ ਕੋਈ ਪੁਰਾਣੀਆਂ ਕੋਈ ਹੋਰ ਵਾਰਦਾਤਾਂ ਜਾਂ ਇਹਨਾਂ ਦੇ ਜਿਹੜੇ ਪਰਚੇ ਆ, ਉਹ ਫਰਦਰ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਇਹਨਾਂ ਤੋਂ ਕਲੀਅਰ ਕੀਤੇ ਜਾਣਗੇ। ਫਿਲਹਾਲ ਹਾਲੇ ਇੱਦਾਂ ਦਾ ਨਹੀਂ, ਇੱਕ ਆਰਪੀਐਫ ਦਾ ਇਹਨਾਂ ਦਾ ਪਹਿਲਾਂ ਦਾ ਹੈਗਾ, ਉਹ ਵੀ ਆਪਾਂ ਡਿਟੇਲ ਲੈ ਰਹੇ ਹਾਂ। ਬਾਕੀ ਉਸ ਤੋਂ ਇਲਾਵਾ ਹੋਰ ਵੀ ਜਿਹੜੀ ਡਿਊਰਿੰਗ ਇੰਟਰੋਗੇਸ਼ਨ ਹੈਗਾ, ਇਹਨਾਂ ਦੇ ਹੋਰ ਡਿਟੇਲਸ ਆ, ਉਹ ਆਪਾਂ ਕਲੀਅਰ ਕਰਾਂਗੇ। ਨਹੀਂ, ਹਲੇ ਐਸਾ ਕੁਝ ਨਹੀਂ, ਮੈਡੀਕਲ ਚ ਜਿਹੜਾ ਹੈਗਾ ਕਲੀਅਰ ਹੋ ਜਾਏਗਾ ਜੀ। ਇਹ ਚਾਰ ਮੈਂਬਰ ਸੀਗੇ ਜੀ।
SMZ Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।